ਫਟੇਗੜ ਫਟੇਗੜ ਚੁੰਗੀਆਂ ਬਟਾਲਾ ਚ 50 ਸਰਪੰਚਾਂ ਦੀਆਂ ਮੀਟਾਂ ਕੀਤੀਆਂ ਜਾ ਰਹੀਆਂ ਹੈ ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਧੰਨਵਾਦ ਸਰਦਾਰ ਪੁਕਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਇੱਕ ਬੜਾ ਵੱਡਾ ਪਰਾਲਾ ਕੀਤਾ ਹੈ ਜੁੱਧ ਨਸ਼ਿਆਂ ਵਿਰੁੱਧ ਅੱਜ ਫਟੇਗੜ ਬਲਾਕ ਬਟਾਲਾ ਬਲਾਕ ਜਿੰਨੇ ਵੀ ਸਾਡੇ ਮੋਤਪਾਰ ਸੱਜਣ ਸਾਡੇ ਸਰਪੰਚ ਸਾਹਿਬਾਨ ਮੈਂਬਰ ਸਾਹਿਬਾਨ ਹੋਰ ਵੀ ਸਾਡੇ ਉੱਦੇਦਾਰ ਸਾਡੇ ਬਲਾਕ ਪ੍ਰਧਾਨ ਉਹਨਾਂ ਸਾਰਿਆਂ ਦੀਆਂ ਮੀਟਿੰਗ ਕੀਤੀ ਗਈ ਔਰ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀ ਸਭ ਤੋਂ ਪਹਿਲਾ ਅਜੰਡਾ ਸਾਡਾ ਜਿਹੜਾ ਨਸ਼ਾ ਪੰਜਾਬ ਨੂੰ ਇੱਕ ਖੋਖਲਾ ਬਣਾ ਦਿੱਤਾ ਗਿਆ ਹੈ ਉਹਦੇ ਉੱਤੇ ਸਾਰੇ ਹੀ ਸਰਪੰਚਾਂ ਨੂੰ ਸਾਡੇ ਸਤਕਾਰਯੋਗ ਵੀਡੀਓ ਸਾਹਿਬ ਸਾਡੇ ਸਤਕਾਰਯੋਗ ਇੰਸਪੈਕਟਰ ਸਾਹਿਬ ਸਤਕਾਰਯੋਗ ਸਾਡੇ ਡਿਪਟੀ ਸਾਹਿਬ ਕਿਸੇ ਕਾਰਨ ਕਰਕੇ ਆ ਨਹੀਂ ਸਕੇ ਇਹਨਾਂ ਸਾਰਿਆਂ ਦੀ ਇਕਵਾਈ ਦੇ ਵਿੱਚ ਇਹਨਾਂ ਦੀ ਇਕਵਾਈ ਦੇ ਵਿੱਚ ਮੀਟਿੰਗ ਕਿਉਂਕਿ ਕੰਮ ਸਾਰੇ ਇਹਨਾਂ ਨੇ ਕਰਦੇ ਨੇ ਕਾਰਜਕਾਰੀਆ ਇਹਨਾਂ ਨੇ ਕਰਦੀਆਂ ਨੇ ਮੀਟਿੰਗ ਕੀਤੀ ਗਈ ਹੈ ਮੀਟਿੰਗ ਦੇ ਵਿੱਚ ਸਰਪੰਚ ਸਾਹਿਬਾਂ ਨੂੰ ਬੇਨਤੀ ਕੀਤੀ ਗਈ ਹੈ ਕਿ ਉਹਨਾਂ ਦੇ ਪਿੰਡਾਂ ਦੇ ਵਿੱਚ ਜੇ ਕੋਈ ਨਸ਼ਾ ਵੇਚਦਾ ਪਿੰਡਾਂ ਦੇ ਵਿੱਚੋਂ ਮਤਾ ਪਾ ਕੇ ਦਿਓ ਪਿੰਡਾਂ ਦੇ ਵਿੱਚ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਜਿਹੜੇ ਪਰਿਵਾਰ ਕੋਈ ਨਸ਼ਾ ਵੇਚਣ ਵਾਲੇ ਦੀ ਜਵਾਬਤ ਦਿੰਦੇ ਆ ਜਾਂ ਕੋਈ ਨਸ਼ਾ ਵੇਚਣ ਵਾਲੇ ਦਾ ਸਾਥ ਦਿੰਦੇ ਉਹਨਾਂ ਨੂੰ ਪਿੰਡਾਂ ਦੇ ਵਿੱਚੋਂ ਇੱਕ ਮਤੇ ਪਾ ਕੇ ਦਿਓ ਜੇ ਉਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਆ ਜਾਂ ਕੋਈ ਵੀ ਇਦਾਂ ਦੀ ਗਲਤ ਕਰਕੇ ਜਾਰੀ ਕੀਤੀ ਆ ਉਹਨਾਂ ਨੇ ਮਕਾਨਟਾ ਹੀ ਜਾਣਗੇ ਹੋਰ ਵੀ ਜੇ ਪਿੰਡਾਂ ਦੇ ਵਿੱਚ ਕੋਈ ਇਦਾਂ ਦਾ ਕੋਈ ਕੰਮ ਉਹਨਾਂ ਨੇ ਕਾਰਗੁਜ਼ਾਰੀ ਕਰਦੇ ਆ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਵੱਡੀ ਤੋਂ ਵੱਡੀ ਜਿਹੜੀ ਵੀ ਐਫਆਈਆਰ ਦਰਜ ਕਰਨੀ ਹੋਊਗੀ ਪੁਲਿਸ ਨੂੰ ਹਦਾਇਤਾਂ ਨੇ ਐਸਐਸਪੀ ਸਾਹਿਬ ਨੂੰ ਸੀਐਮ ਸਾਹਿਬ ਵੱਲੋਂ ਹੁਦਾਤਾ ਨੇ ਜਿਹੜਾ ਵੀ ਨਸ਼ਾ ਵੇਚਦਾ ਉਹਨਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਸਲਾਖਾਂ ਦੇ ਅੰਦਰ ਦਿੱਤਾ ਜਾਵੇ ਤੇ ਦੂਸਰਾ ਸਾਡਾ ਏਜੰਡਾ ਸੀ ਕਿ ਜਿਹੜੇ ਪਿੰਡਾਂ ਦੇ ਵਿੱਚ ਕਾਰਗੁਜ਼ਾਰੀਆਂ ਪਿੰਡਾਂ ਦੇ ਸਰਪੰਚ ਸਾਹਿਬਾਂ ਦੇ ਕਈ ਕੰਮ ਹੋਣ ਵਾਲੇ ਨੇ ਉਹਨਾਂ ਨੂੰ ਡਿਮਾਂਡ ਅੱਜ ਉਹਨਾਂ ਨੂੰ ਬੇਨਤੀ ਕੀਤੀ ਵੀ ਆਪਣੇ ਪਿੰਡਾਂ ਦੀ ਡਿਮਾਂਡ ਭੇਜੋ ਪਿੰਡਾਂ ਦੀ ਡਿਮਾਂਡ ਦੇ ਵਿਹਾਵ ਤੇ ਜਿਹੜੇ ਪਿੰਡਾਂ ਦੇ ਵਿੱਚ ਕੋਈ ਕੰਮ ਹੋਣ ਵਾਲੇ ਨੇ ਕਈ ਪਿੰਡਾਂ ਦੇ ਵਿੱਚ ਛੱਪੜਾਂ ਦੇ ਕੰਮ ਨੇ ਕਈ ਪਿੰਡਾਂ 'ਚ ਸੀਵਰੇਜ ਦਾ ਕੰਮ ਨੇ ਕਈ ਪਿੰਡਾਂ 'ਚ ਕਈ ਤਰ੍ਹਾਂ ਦੇ ਕੰਮ ਨੇ ਜਿਹੜੇ ਕੰਮ ਬਹੁਤ ਪ ਫਟੇਗੜ ਟੂੜੀਆਂ ਬਲਾਕ ਦੇ ਵਿੱਚ 25 ਪਿੰਡਾਂ ਦੇ ਵਿੱਚ ਆਪਣਾ ਦੀ ਪ੍ਰਵਾਨਗੀ ਲੈਣ ਦੀ ਗਈ ਹੈ ਔਰ ਬਟਾਲਾ ਬਲਾਕ ਦੇ ਵਿੱਚ 22 ਪਿੰਡਾਂ ਦੀ ਪ੍ਰਵਾਨਗੀ ਲੈਣ ਦੀ ਗਈ ਹੈ ਇਸੇ ਬਿਹਾਵ ਦੇ ਉੱਤੇ ਹੋਰ ਵੀ ਪਿੰਡਾਂ ਦੇ ਸਾਰੇ ਸਰਪੰਚਾਂ ਨੂੰ ਮੈਂਬਰ ਸਾਹਿਬਾਨਾਂ ਨੂੰ ਔਰ ਰੋਡੇਦਾਰਾਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੀਆਂ ਪ੍ਰਵਾਨਗੀਆਂ ਪੜਾਓ ਤਾਂ ਜੋ ਅਸੀਂ ਹਲਕਾ ਫਟੇਗੜ ਟੂੜੀਆਂ ਨੂੰ ਵਧੀਆ ਹਲਕਾ ਬਣਾ ਸਕੀਏ ਵਧੀਆ ਹਲਕਾ ਔਰ ਹਲਕਾ ਨਸ਼ਾ ਮੁਤ ਹਲਕਾ ਬਣਾ ਸਕੀਏ ਮੇਰੀ ਆਖਰੀ ਵਿੱਚ ਦੁਬਾਰਾ ਬੇਨਤੀ ਹੈ ਸਾਰੇ ਸਰਪੰਚ ਸਾਹਿਬਾਨ ਨੂੰ ਮੋਤਬਰ ਸਾਹਿਬਾਨ ਨੂੰ ਔਰ ਬਲਾਕ ਪ੍ਰਧਾਨਾਂ ਨੂੰ ਜਿਹੜੇ ਵੀ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਉਹਦੇ ਬਾਰੇ ਸੂਚਿਤ ਕਰੋ ਐਸਐਚਓ ਸਾਹਿਬ ਨੂੰ ਸੂਚਿਤ ਕਰੋ ਡਿਪਟੀ ਸਾਹਿਬ ਨੂੰ ਸੂਚਿਤ ਕਰੋ ਮੈਨੂੰ ਸੂਚਿਤ ਕਰੋ ਹੋਰ ਵੀ ਜਿਹੜੇ ਪੁਲਿਸ ਦੇ ਅਸੇ ਨੇ ਨਿਵਾਦੇ ਨੇ ਐਸਐਸਪੀ ਸਾਹਿਬ ਉਹਨਾਂ ਨੂੰ ਸੂਚਿਤ ਕਰੋ ਤਾਂ ਜੋ ਉਹਨਾਂ ਨੂੰ ਜਲਦ ਤੋਂ ਜਲਦ ਸਿਕਲਾਖਾਂ ਦੇ ਅੰਦਰ ਦਿੱਤਾ ਜਾਵੇ ਬਹੁਤ ਬਹੁਤ ਧੰਨਵਾਦੀ ਜੀ ਕਿੰਨੀ ਵੀ ਸਾਹਿਬ ਕੋਈ ਗ੍ਰੇਮੀ ਇਹੋ ਜਿਹੀ ਵੀ ਪਿੰਡ ਦੇ ਨਸ਼ੇ ਦੀ ਮਾਰ ਕਿਤੇ ਇੱਥੇ ਚਤੌੜਕੜੀ ਚਮਸ਼ੇਰਪੁਰ ਡੋਕਰ ਖੈਰਾ ਪਿੰਡੀ ਕਾਲਾ ਬਣਾੜ ਵਾਲੇ ਚੱਕ ਮੈਂ ਬਿਲਕੁਲ ਤੁਹਾਡੀ ਬਿਲਕੁਲ ਸਹੀ ਗੱਲ ਹੈ ਪਿੰਡੀ ਪਿੰਡ ਦੇ ਵਿੱਚ ਉਹ ਕਾਫੀ ਨਸ਼ੇ ਦੇ ਤਸਕਰ ਫੜੇ ਗਏ ਨੇ ਚਦੌੜਗਰ ਦੇ ਵਿੱਚ ਵੀ ਤਕਰੀਬਨ ਮੈਂ ਦੇਖਿਆ ਵੀ 80 ਤੋਂ 90% 80 ਤੋਂ 90% ਨਸ਼ੇ ਦੀ ਕਾਫੀ ਕਾਫੀ ਬੰਦੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਐਫਆਈਆਰਾਂ ਦੇ ਖੈਰੇ ਪਿੰਡ ਦੇ ਵਿੱਚ ਵੀ ਜੋ ਵੱਡੇ ਨਸ਼ੇ ਦੇ ਆਪਣੇ ਆਪ ਨੂੰ ਕਾਰੋਬਾਰੀ ਸਮਝਦੇ ਜੂਵੀ ਫੜੇ ਗਏ ਨੇ ਐਫਆਈਆਰ ਕਰ ਦਿੱਤੀ ਹੈ ਗਈ ਨਹੀਂ ਅਜਿਹਾ ਲੱਖਾਂ ਦੇ ਅੰਦਰ ਨੇ ਹੋਰ ਵੀ ਕਿਉਂਕਿ ਇਹਦੇ ਵਿੱਚ ਵੇਖੋ ਇੱਕ ਟੀਮ ਦੀ ਲੋੜ ਹੈ ਪਿੰਡ ਵਾਸੀਆਂ ਦੀ ਲੋੜ ਹੈ ਮੋਤਪਾਰਾਂ ਦੀ ਲੋੜ ਹੈ ਪੁਲਿਸ ਦਾ ਮੋਤਪਾਰਾਂ ਨੂੰ ਮੇਰੀ ਬੇਨਤੀ ਹੈ ਪੁਲਿਸ ਦਾ ਸਾਥ ਦੇਣ ਤਾਂ ਜੋ ਅਸੀਂ ਇਸ ਨਸ਼ੇ ਨੂੰ ਜੜ ਤੋਂ ਖਤਮ ਕਰ ਚੜੀਏ ਮੇਰੀ ਪਤਲਕਾਰਾ ਵੀਰਾਂ ਨੂੰ ਵੀ ਬੇਨਤੀ ਹੈ ਕਿ ਤੁਹਾਨੂੰ ਵੀ ਕਿਤੇ ਲੱਗਦਾ ਤੁਸੀਂ ਵੀ ਪਰਸਨਥ ਹੋ ਤੇ ਅੱਗੇ ਦੱਸ ਸਕਦੇ ਮੈਂ ਇਸ ਚੀਜ਼ ਦੇ ਜਿਹੜੇ ਵੀ ਪਿੰਡ ਜਾਣਾ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਕਰਦਾ ਕਿਉਂਕਿ ਨਸ਼ਾ ਕਿਸੇ ਦੇ ਪਰਿਵਾਰ ਦੇ ਵਿੱਚ ਬੋੜ ਹੈ ਇਹ ਬੋੜ ਦੀ ਛਾਂ ਜਿਹੜੀ ਹੈ ਕਿਸੇ ਵੀ ਪਰਿਵਾਰ ਦੇ ਵਿੱਚ ਆ ਸਕਦੀ ਹੈ ਕਿ ਸਾਨੂੰ ਸਾਰਿਆਂ ਨੂੰ 파ਟੀ ਬਾਜੀ ਤੋਂ ਉੱਪਰ ਉੱਠ ਕੇ ਸਾਥ ਦੇਣਾ ਪੜਾ ਕਾਲੇ ਨਾ ਪਿਓ ਇੱਕ ਇੱਕ ਦੇ ਕਰ ਮੈਂ ਚਾਹੁੰਨਾ ਵਾ ਪੁਲਿਸ ਚਾਹੁੰਦੀ ਹੈ ਸਰਕਾਰ ਚਾਹੁੰਦੀ ਹੈ ਸੀਐਮ ਸਾਹਿਬ ਚਾਹੁੰਦੇ ਵੀ ਕਿਸੇ ਨਾ ਨਜਾਇਜ਼ ਨਾ ਹੋਵੇ ਕਿਸੇ ਨਾਲ ਅਸੀਂ ਨਜਾਇਜ਼ ਧੱਕਾ ਨਹੀਂ ਕਰਨਾ ਚਾਹੁੰਦੇ ਅ ਜਿਹੜਾ ਨਸ਼ੇ ਦੀ ਜਾੜੇ ਉਹਨੂੰ ਫੜਿਆ ਜਾਵੇ ਨਸ਼ੇ ਦੇ ਮਰੀਜ਼ ਨੂੰ ਗਾਈਡ ਕੀਤਾ ਜਾਵੇ ਉਹਨੂੰ ਕਾਉਂਸਲਿੰਗ ਕੀਤੀ ਜਾਵੇ ਉਹ ਜੀ ਤਾਂ ਜੋ ਉਸ ਦਲਦਲ ਦੇ ਵਿੱਚੋਂ ਵਾਪਸ ਆ ਸਕੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਜੀ ਅੱਜ ਇਹ ਬਲਾਗ ਦੇ ਵਿੱਚ ਅੱਜ ਪੱਛਾ ਪੱਛਾ ਦੇ ਮੀਟਿੰਗ ਕੀਤੀ ਕਰਨਾ ਮੈਂ ਕਰਦੀ ਹਾਂ ਇਸ ਤਰ੍ਹਾਂ ਦੀਆਂ ਵਿਚਾਰਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਧੰਨਵਾਦ ਤੁਹਾਡਾ ਅਸੀਂ ਬਲਾਗ ਦੇ ਵਿੱਚ ਤੁਨੂ ਸਾਹਿਬ ਦੇ ਨਾਲ ਵੀਡੀਓ ਮੈਮ ਐਸ ਐਚਓ ਸਾਹਿਬ ਤੇ ਸਾਰੇ ਸਰਪੰਚ ਸਾਹਿਬਾਨ ਆਏ ਸੀ ਉਹਦੇ ਵਿੱਚ ਵਿਚਾਰਾਂ ਕੰਮ ਬਾਰੇ ਹੋਈਆਂ ਕਿ ਪਿੰਡ ਵਿੱਚ ਜਿਹੜੇ ਕੰਮ ਹੋਣ ਵਾਲੇ ਆ ਉਹ ਲਿਖ ਕੇ ਪ੍ਰੋਪੋਜ਼ਲ ਬਣਾ ਕੇ ਲੈੇ ਭੇਜਣ ਤੇ ਅਸੀਂ ਵੱਧ ਤੋਂ ਵੱਧ ਉਹ ਉਹਨਾਂ ਕੰਮਾਂ ਵਾਸਤੇ ਪੈਸਾ ਲੈ ਕੇ ਆਈਏ ਉਹ ਬੜੇ ਵਧੀਆ ਮਾਹੌਲ ਵਿੱਚ ਵਿਚਾਰਾਂ ਹੋਈਆਂ ਨੇ ਤੇ ਬਾਕੀ ਗੱਲ ਹੋਈ ਆ ਨਸ਼ਿਆਂ ਦੀ ਕਿ ਨਸ਼ਿਆਂ ਦੀ ਜਿਹੜੀ ਮਾਨ ਸਾਹਿਬ ਨੇ ਮੈਮ ਚਲਾਈ ਆ ਉਹ ਦੱਸੋ ਪੰਨੂ ਸਾਹਿਬ ਨੇ ਦੱਸਿਆ ਕਿ ਪਿੰਡਾਂ ਵਿੱਚ ਤੁਹਾਨੂੰ ਵੱਧ ਪਤਾ ਵਾ ਇਹ ਜਿਹੜਾ ਅਮਸਰ ਗਲਤ ਅਮਸਰ ਨਸਾ ਵੀ ਇਟਾਵਾ ਉਹਦਾ ਨਾਂ ਦਿਓ ਪਰ ਗਲਤ ਨਾ ਹੋਵੇ ਰਾਜਨੀਤੀ ਪ੍ਰੇਤਨਾ ਹੋਵੇ ਉਹ ਉਹਦਾ ਪਰਚੇ ਉਤੇ ਦਰਜ ਜੇ ਹੋਏ ਆ ਪਹਿਲਾਂ ਵੀ ਤੇ ਆਣ ਕੇ ਦੱਸੋ ਵੀਡੀਓ ਮੈਮ ਮਤਾ ਬਾਕੇ ਦੱਸਣ ਤੇ ਅਸੀਂ ਜੇ ਲੋੜ ਪਈ ਤੇ ਉਹਦਾ ਘਰ ਵੀ ਢਾਵਾਂਗੇ ਜੋ ਸਾਰੇ ਪੰਜਾਬ ਵਿੱਚ ਅਸੀਂ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿ ਇਹ ਜਿਹੜਾ ਕੋਡ ਆ ਪੰਜਾਬ ਵਿੱਚ ਦੂਰ ਹੋਣਾ ਚਾਹੀਦਾ ਇਹਦੇ ਤੇ ਕੋਈ ਸਮਝੌਤਾ ਨਹੀਂ ਹੋਣਾ ਚਾਹੀਦਾ ਹੋਰ ਮੁੱਦਿਆਂ ਤੇ ਚਲੋ ਰਾਜਨੀਤੀ ਵਿੱਚ ਕਈ ਉਨੀਕੀਆਂ ਹੋ ਜਾਂਦੀਆਂ ਨੇ ਪਰ ਨਸ਼ੇ ਤੇ ਬਿਲਕੁਲ ਸਰਕਾਰ ਹੁਣ ਪੱਕ ਹੋ ਚੁੱਕੀ ਹੈ ਕਿ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਊਗੀ ਤੇ ਇਸ ਕੋਡ ਨੂੰ ਦੂਰ ਕਰਕੇ ਤੇ ਅਸੀਂ ਜੋ ਵਾਅਦੇ ਕੀਤੇ ਆ ਪਬਲਿਕ ਦੇ ਨਾਲ ਉਹਨਾਂ ਤੇ ਮਾਨ ਸਾਹਿਬ ਅਤੇ ਪੰਨੂ ਸਾਹਿਬ ਪੂਰਾ ਉਤਰਨਗੇ ਇਹ ਬੇਨਤੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਸ਼ਾ ਮੈਂ ਬਣਦਿਆਂ ਸਾਰ ਐਨਾਉਂਸਮੈਂਟ ਕੀਤੀ ਸੀ ਉਥੇ ਬਹੁਤ ਜ਼ਿਆਦਾ ਥਲ ਪਈ ਤਕਰੀਬਨ 80% ਨਸ਼ਾ ਮੇਰੇ ਪਿੰਡੋਂ ਤਕਰੀਬ ਕੋਈ ਚੋਰੀ ਛਿਪੀ ਕੋਈ ਪੀਣ ਵਾਲਾ ਕੋਈ ਹੋਊਗਾ ਇੱਧਰ ਉੱਧਰ ਦਾ ਮੈਂ ਉਹਨਾਂ ਨੂੰ ਵੀ ਬਰੋਹ ਸਮਝਾਉਣਾ ਕਿ ਬਾਜੂ ਵੇਚਣ ਵਾਲਾ ਜੇ ਕੋਈ ਹੈਗਾ ਵਾ ਕੋਈ ਬਾਹਰਲਾ ਦੱਸੇ ਮੈਂ ਪੇਂਟ ਦਿਆਂ ਕਹੂੰਗਾ ਕਿ ਜੇ ਕੋਈ ਵੇਚਦਾ ਵਾ ਤੇ ਮੈਨੂੰ ਦੱਸੇ ਮੈਂ ਜੇ ਮਾਸਾ ਜਿੰਨਾ ਸਮਝਾਉਂਦਾ ਕਰੂੰਗਾ ਕਿ ਨਾ ਤੇ ਮੈਨੂੰ ਕਹੋ ਕਿ ਤੂੰ ਐਂ ਕਰ ਲੋ ਨਸ਼ੇ ਤੇ ਮੈਂ ਕੋਈ ਕਿਸੇ ਪਾਸੋਂ ਨਹੀਂ ਕਿਸੇ ਦੀ ਸ਼ਿਫਾ ਨਹੀਂ ਹੋਣ ਦਰੂ